ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਬੜੇ ਹੀ ਚਮਤਕਾਰੀ ਗੱਲ ਸਾਂਝੀ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਨਮਕ ਤੇ ਪੰਜ ਰੁਪਏ ਦੇ ਸਿੱਕੇ ਦੇ ਨਾਲ ਇੱਕ ਕੰਮ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਅਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਸਿੰਪਲ ਅਤੇ ਘਰੇਲੂ ਜਿਹਾ ਉਪਾਅ ਦੱਸਾਂਗੇ, ਜਿਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਹੈ ਥੋੜਾ ਜਿਹਾ ਨਮਕ ਤੇ ਇੱਕ ਪੰਜ ਰੁਪਏ ਦਾ ਸਿੱਕਾ। ਸਿਰਫ ਤਾਂ ਸਿਰਫ ਇਹਨਾਂ ਦੋ ਚੀਜ਼ਾਂ ਦਾ ਤੁਸੀਂ ਉਪਾਅ ਕਰਨਾ ਹੈ ਤੇ ਇਹਨਾਂ ਦੋ ਚੀਜ਼ਾਂ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਤੁਹਾਡੀ ਕਿਸਮਤ, ਤੁਹਾਡੇ ਭਾਗ ਪੂਰੀ ਤਰ੍ਹਾਂ ਹੀ ਬਦਲ ਸਕਦੇ ਹਨ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਕਿ ਤੁਹਾਡੇ ਮਨ ਦੇ ਵਿੱਚ ਜੇਕਰ ਜਜ਼ਬਾ ਹੋਵੇਗਾ ਕਿਸੇ ਚੀਜ਼ ਨੂੰ ਧਾਰਨ ਕਰਨ ਲਈ, ਕਿਉਂਕਿ ਅਸਲ ਵਿੱਚ ਕੀ ਹੁੰਦਾ ਹੈ, ਜਿਹੜੇ ਅਸੀਂ ਉਪਾਅ ਕਰਦੇ ਹਾਂ ਉਹ ਆਪਣੀ ਜਗ੍ਹਾ ਤੇ ਹੁੰਦੇ ਹਨ। ਜਜ਼ਬੇ ਦਾ ਮਤਲਬ ਇਹ ਹੁੰਦਾ ਹੈ ਸਾਡੇ ਅੰਦਰ ਮਿਹਨਤ ਕਰਨ ਦੀ ਭਾਵਨਾ ਹੈ, ਜਿਹੜੀ ਉਹ ਵੀ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਮਿਹਨਤ ਕਰਾਂਗੇ ਤਾਂ ਪਰਮਾਤਮਾ ਸਾਡੀ ਮਿਹਨਤ ਨੂੰ ਫਲ ਜ਼ਰੂਰ ਲਗਾ ਦੇਣਗੇ। ਤੇ ਇਸੇ ਹੀ ਤਰੀਕੇ ਦੇ ਨਾਲ ਜੇਕਰ ਆਪਾਂ ਉਪਾਅ ਕਰਾਂਗੇ ਨਾ, ਤੇ ਉਪਾਅ ਵੀ ਸਾਨੂੰ ਉਸ ਸਮੇਂ ਹੀ ਕਰਨੇ ਹਨ ਜਿਸ ਸਮੇਂ ਅਸੀਂ ਮਿਹਨਤ ਕਰਾਂਗੇ। ਜੇਕਰ ਅਸੀਂ ਮਿਹਨਤ ਨਹੀਂ ਕਰਦੇ, ਇਕੱਲਾ ਉਪਾਅ ਤੇ ਹੀ ਡਿਪੈਂਡ ਰਹਿੰਦੇ ਹਾਂ, ਫਿਰ ਇਹਨਾਂ ਕੀਤੇ ਗਏ ਉਪਾਵਾਂ ਦਾ ਸਾਨੂੰ ਰਿਜ਼ਲਟ ਨਹੀਂ ਮਿਲੇਗਾ। ਕਿਉਂਕਿ ਕਈ ਲੋਕਾਂ ਦੀ ਸੋਚ ਹੁੰਦੀ ਹੈ, ਅਸੀਂ ਇਹ ਉਪਾਅ ਸੁਣਿਆ ਹੈ ਤੇ ਅਸੀਂ ਇਸ ਉਪਾਅ ਨੂੰ ਕਰ ਦਿੱਤਾ ਹੈ, ਹੁਣ ਅਸੀਂ ਆਪਣਾ ਆਰਾਮ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਾਂਗੇ। ਆਰਾਮ ਦੇ ਨਾਲ ਬੈੱਡ ਤੇ ਬੈਠ ਜਾਂਦੇ ਹਨ ਤੇ ਪੈਸਾ ਕਹਿੰਦੇ ਹਨ ਸਾਡੇ ਘਰ ਆਪਣੇ ਆਪ ਹੀ ਚੱਲ ਕੇ ਆਉਣਾ ਸ਼ੁਰੂ ਹੋ ਜਾਵੇਗਾ। ਇਹ ਫਿਰ ਆਪਣੀ ਬੜੀ ਹੀ ਗਲਤ ਸੋਚ ਹੁੰਦੀ ਹੈ। ਜੇਕਰ ਤੁਸੀਂ ਉਪਾਅ ਕਰਦੇ ਹੋ ਤਾਂ ਉਪਾਅ ਕਰਨ ਦੇ ਨਾਲ ਨਾਲ ਸਾਨੂੰ ਮਿਹਨਤ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਸੋਚ ਬਿਲਕੁਲ ਵੀ ਨਹੀਂ ਰੱਖਣੀ ਤੇ ਨਾ ਹੀ ਸਾਨੂੰ ਰੱਖਣੀ ਚਾਹੀਦੀ ਹੈ। ਜੇਕਰ ਤੁਸੀਂ ਰੱਖਦੇ ਹੋ, ਇਹ ਤੁਹਾਡੀ ਬਹੁਤ ਹੀ ਜ਼ਿਆਦਾ ਗਲਤ ਸੋਚ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਬਿਲਕੁਲ ਵੀ ਨਹੀਂ ਹੋਵੇਗਾ। ਜੇਕਰ ਅਸੀਂ ਉਪਾਅ ਕਰਦੇ ਹਾਂ, ਵੇਖੋ ਉਪਾਅ ਜਿਹੜੇ ਹਨ ਚਮਤਕਾਰੀ ਹਨ ਤੇ ਚਮਤਕਾਰ ਕਰਦੇ ਵੀ ਜ਼ਰੂਰ ਹਨ, ਤੇ ਜਿਹੜੇ ਚਮਤਕਾਰ ਹੁੰਦੇ ਹਨ ਉਹ ਵੀ ਉਸ ਜਗ੍ਹਾ ਤੇ ਉਸ ਇਨਸਾਨ ਦੇ ਨਾਲ ਹੀ ਹੁੰਦੇ ਹਨ ਜਿੱਥੇ ਚੰਗੇ ਕਰਮ ਕਰਦੇ ਹਾਂ। ਜੇਕਰ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ, ਮਾੜੇ ਕੰਮ ਕਰਦੇ ਹਾਂ, ਉਸ ਦਾ ਤਾਂ ਸਾਨੂੰ ਇੱਕ ਨਾ ਇੱਕ ਦਿਨ ਮਾੜਾ ਹੀ ਨਤੀਜਾ ਮਿਲਣਾ ਹੈ। ਇਸੇ ਤਰੀਕੇ ਨਾਲ ਅੱਜ ਦੀ ਵੀਡੀਓ ਵਿੱਚ ਬਹੁਤ ਹੀ ਜ਼ਿਆਦਾ ਸਿੰਪਲ ਤੇ ਸਰਲ ਜਿਹਾ ਉਪਾਅ ਕਹਿ ਲਓ ਕਿ ਜੋ ਬਹੁਤ ਹੀ ਪਾਵਰਫੁਲ ਉਪਾਅ ਲੈ ਕੇ ਆਏ ਹਾਂ। ਬਿਲਕੁਲ ਹੀ ਸਿੰਪਲ ਜਿਹਾ ਉਪਾਅ ਹੈ। ਇਸ ਉਪਾਅ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ। ਬਸ ਥੋੜਾ ਜਿਹਾ ਨਮਕ ਤੇ ਪੰਜ ਰੁਪਏ ਦਾ ਸਿੱਕਾ, ਇਸ ਦੇ ਨਾਲ ਤੁਸੀਂ ਉਪਾਅ ਕਰਨਾ ਹੈ। ਹੁਣ ਗੱਲ ਕਰਦੇ ਹਾਂ ਕਿ ਉਪਾਅ ਨੂੰ ਕਿਹੜੇ ਦਿਨ, ਕਿਹੜੇ ਸਮੇਂ, ਕਿਹੜੇ ਤਰੀਕੇ ਦੇ ਅਨੁਸਾਰ ਕਰਨਾ ਹੈ।
ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ। ਜੇਕਰ ਸਾਧ ਸੰਗਤ ਜੀ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸੋ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਅਸੀਂ ਉਪਾਅ ਕਰਨਾ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਲਗਜ਼ਰੀ ਚੀਜ਼ਾਂ ਲੈ ਕੇ ਆਉਣਾ ਚਾਹੁੰਦੇ ਹਾਂ। ਜੇਕਰ ਪੈਸਾ ਜ਼ਿਆਦਾ ਤੋਂ ਜ਼ਿਆਦਾ ਚਾਹੁੰਦੇ ਹਾਂ ਕਿ ਆ ਜਾਵੇ, ਸਾਡੇ ਘਰ ਦੇ ਵਿੱਚ ਪੈਸਾ ਰੁਕੇ ਵੀ ਨਾ, ਬਰਕਤ ਵੀ ਪੈ ਜਾਵੇ, ਇਸ ਕਰਕੇ ਜਿਹੜਾ ਇਹ ਉਪਾਅ ਹੈ, ਇਸ ਉਪਾਅ ਨੂੰ ਅਸੀਂ ਕਰਾਂਗੇ ਸ਼ੁੱਕਰਵਾਰ ਵਾਲੇ ਦਿਨ। ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਕੀ ਕਰਨਾ ਹੈ, ਇੱਕ ਕਟੋਰੀ ਲੈਣੀ ਹੈ, ਉਸ ਕਟੋਰੀ ਵਿੱਚ ਨਮਕ ਭਰ ਲੈਣਾ ਹੈ। ਇਸੇ ਤਰੀਕੇ ਨਾਲ ਜਿਹੜੀ ਤੁਸੀਂ ਕਟੋਰੀ ਨਮਕ ਨਾਲ ਭਰੀ ਹੈ, ਉਹ ਨਮਕ ਜਿਵੇਂ ਕਿ ਆਪਾਂ ਰਸੋਈ ਦੇ ਵਿੱਚ ਜਿਹੜਾ ਖਾਣਾ ਬਣਾਉਣ ਲਈ ਯੂਜ਼ ਕਰਦੇ ਹਾਂ, ਉਸ ਨਮਕ ਦਾ ਇਸਤੇਮਾਲ ਤੁਸੀਂ ਨਹੀਂ ਕਰਨਾ। ਬਾਜ਼ਾਰ ਦੇ ਵਿੱਚ ਤੁਸੀਂ ਨਵਾਂ ਪੈਕਟ ਨਮਕ ਦਾ ਲੈ ਕੇ ਆਉਣਾ ਹੈ, ਉਸ ਵਿੱਚੋਂ ਤੁਸੀਂ ਇੱਕ ਕਟੋਰੀ ਨਮਕ ਦੀ ਭਰ ਲੈਣੀ ਹੈ। ਜਿਵੇਂ ਹੁਣ ਤੁਸੀਂ ਕਟੋਰੀ ਨਮਕ ਦੀ ਭਰ ਲਈ, ਇੱਕ ਤੁਸੀਂ ਲੈਣਾ ਹੈ ਪੰਜ ਰੁਪਏ ਦਾ ਸਿੱਕਾ। ਪੰਜ ਰੁਪਏ ਦੇ ਸਿੱਕੇ ਨੂੰ ਤੁਸੀਂ ਨਮਕ ਦੀ ਕਟੋਰੀ ਵਿੱਚ ਰੱਖਣਾ ਹੈ। ਪਰ ਰੱਖਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਸੀਂ ਪੰਜ ਵਾਰ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਹੋ, ਜਿਹੜਾ ਵੀ ਤੁਸੀਂ ਸਿਮਰਨ ਕਰਦੇ ਹੋ, ਪਾਠ ਪੂਜਾ ਕਰਨ ਦੇ ਸਮੇਂ ਤੁਸੀਂ ਇਹ ਪੰਜ ਵਾਰ ਕਰਨਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਪੰਜ ਵਾਰ moolmantar da jaap ਵੀ ਕਰ ਸਕਦੇ ਹੋ। ਜਿਹੜੇ ਪਰਿਵਾਰ ਕਿਸੇ ਹੋਰ ਧਰਮ ਨੂੰ ਮੰਨਦੇ ਹਨ, ਹੋਰ ਪਰਮਾਤਮਾ ਨੂੰ ਯਾਦ ਕਰਦੇ ਹਨ, ਤਾਂ ਉਸ ਸਮੇਂ ਜਿਹੜਾ ਵੀ ਪਾਠ ਪੂਜਾ ਕਰਦੇ ਹੋ, ਉਹ ਪੰਜ ਵਾਰ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਮੂਲ ਮੰਤਰ ਵੀ ਨਹੀਂ ਕਰ ਸਕਦੇ, ਹੋਰ ਪਾਠ ਪੂਜਾ ਵੀ ਨਹੀਂ ਕਰ ਸਕਦੇ, ਤਾਂ ਤੁਸੀਂ ਪੰਜ ਮਿੰਟ ਲਗਾਤਾਰ ਬੈਠ ਕੇ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦੇਣਾ ਹੈ। ਇਸੇ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਪੰਜ ਰੁਪਏ ਦਾ ਸਿੱਕਾ ਹੈ, ਨਮਕ ਵਾਲੀ ਕਟੋਰੀ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਦਬਾ ਦੇਣਾ ਹੈ ਕਿ ਉੱਪਰੋਂ ਦੀ ਕਿਤਿਓਂ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਜਿਹੜੀ ਕਟੋਰੀ ਦੇ ਵਿੱਚ ਤੁਸੀਂ ਨਮਕ ਪਾਇਆ, ਵੈਸੇ ਤਾਂ ਉਹ ਤੁਸੀਂ ਕਿਸੇ ਧਾਤੂ ਦੀ ਵੀ ਲੈ ਸਕਦੇ ਹੋ, ਪਰ ਜੇਕਰ ਤੁਹਾਡੇ ਕੋਲ ਮਿੱਟੀ ਦੀ ਕਟੋਰੀ ਹੋਵੇਗੀ ਸਭ ਤੋਂ ਵਧੀਆ ਗੱਲ ਹੈ। ਮਿੱਟੀ ਦੇ ਕਟੋਰੇ ਵਿੱਚ ਤੁਸੀਂ ਨਮਕ ਪਾ ਕੇ ਉਪਾਅ ਕਰਨਾ ਹੈ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਸੋ ਇਸੇ ਤਰੀਕੇ ਨਾਲ ਸਿੱਕੇ ਨੂੰ ਇਸ ਤਰ੍ਹਾਂ ਪਾਓ ਕਿ ਨਮਕ ਹੀ ਦਿਖਣਾ ਚਾਹੀਦਾ ਹੈ, ਸਿੱਕਾ ਬਿਲਕੁਲ ਨਜ਼ਰ ਨਹੀਂ ਆਉਣਾ ਚਾਹੀਦਾ। ਇਸ ਤਰੀਕੇ ਨਾਲ ਜਿਹੜੇ ਤੁਸੀਂ ਪੰਜ ਰੁਪਏ ਦਾ ਸਿੱਕਾ ਪਾ ਕੇ ਨਮਕ ਦੀ ਕਟੋਰੀ ਤਿਆਰ ਕਰ ਲਈ ਹੈ, ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਰੂਮ ਜਾਂ ਕਿਸੇ ਵੀ ਕੋਨੇ ਵਿੱਚ ਰੱਖ ਸਕਦੇ ਹੋ। ਜੇਕਰ ਤੁਸੀਂ ਕਿਸੇ ਕਮਰੇ ਵਿੱਚ ਨਹੀਂ ਰੱਖਣਾ ਚਾਹੁੰਦੇ, ਆਪਣੇ ਘਰ ਦੀ ਜਿਹੜੀ ਰਸੋਈ ਹੈ, ਰਸੋਈ ਦੇ ਕਿਸੇ ਕੋਨੇ ਵਿੱਚ ਇਸ ਕਟੋਰੀ ਨੂੰ ਤੁਸੀਂ ਰੱਖ ਦੇਣਾ ਹੈ। ਤੇ ਅਗਲੇ ਦਿਨ ਤੁਸੀਂ ਇਸ ਕਟੋਰੀ ਨੂੰ ਲੈਣਾ ਹੈ। ਸੇਮ ਪ੍ਰੋਸੈਸ ਦੇ ਨਾਲ ਕਟੋਰੀ ਵਿੱਚ ਜਿਹੜਾ ਤੁਸੀਂ ਪੰਜ ਰੁਪਏ ਦਾ ਸਿੱਕਾ ਪਾਇਆ ਸੀ, ਉਸ ਸਿੱਕੇ ਨੂੰ ਤੁਸੀਂ ਕੱਢਣਾ ਹੈ ਤੇ ਪੰਜ ਵਾਰ ਤੁਸੀਂ moolmantar da jaap ਕਰਨਾ ਹੈ ਜਾਂ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਜਿਵੇਂ ਤੁਸੀਂ ਉਸ ਸਿੱਕੇ ਨੂੰ ਨਮਕ ਵਿੱਚੋਂ ਕੱਢਿਆ ਸੀ, ਨਮਕ ਦੇ ਵਿੱਚ ਤੁਸੀਂ ਦੁਬਾਰਾ ਰੱਖ ਦੇਣਾ ਹੈ।
ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਵੇਖੋਗੇ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੇ ਘਰ ਵਿੱਚ ਇੰਨਾ ਜ਼ਿਆਦਾ ਪਰਿਵਰਤਨ ਆਵੇਗਾ, ਕਿਸੇ ਵੀ ਬਹਾਨੇ ਨਾਲ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸੇ ਤਰੀਕੇ ਨਾਲ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤੁਸੀਂ ਪੈਸਾ ਸੰਭਾਲ ਨਹੀਂ ਪਾਓਗੇ। ਬਸ ਤੁਸੀਂ ਕਰਨਾ ਇਹੀ ਹੈ ਕਿ ਹਰ ਦੋ ਦਿਨ ਬਾਅਦ ਇਸ ਸਿੱਕੇ ਨੂੰ ਨਮਕ ਵਿੱਚੋਂ ਕੱਢ ਲੈਣਾ ਹੈ ਤੇ ਪੰਜ ਮਿੰਟ ਆਪਣੇ ਪਰਮਾਤਮਾ ਜੀ ਦਾ ਨਾਮ ਜਪਣਾ ਹੈ ਜਾਂ moolmantar da jaap ਤੁਸੀਂ ਪੰਜ ਵਾਰ ਕਰਨਾ ਹੈ। ਇਸੇ ਤਰੀਕੇ ਨਾਲ ਜਦੋਂ ਤੁਸੀਂ ਵੇਖੋਗੇ, ਤੁਹਾਨੂੰ ਲੱਗੇਗਾ ਕਿ ਨਮਕ ਹੁਣ ਪੁਰਾਣਾ ਹੋ ਚੁੱਕਿਆ ਹੈ। ਤੁਸੀਂ ਉਸ ਨਮਕ ਨੂੰ ਚੇਂਜ ਵੀ ਕਰ ਸਕਦੇ ਹੋ, ਜਿਵੇਂ ਕਿ ਪੁਰਾਣੇ ਨਮਕ ਨੂੰ ਤੁਸੀਂ ਆਪਣੀ ਰਸੋਈ ਦੀ ਸ਼ੰਕ ਵਿੱਚ ਪਾ ਦੇਣਾ ਹੈ, ਉੱਪਰੋਂ ਪਾਣੀ ਦੇ ਨਾਲ ਜਲ ਪ੍ਰਵਾਹ ਕਰ ਦੇਣਾ ਹੈ। ਜਿਹੜਾ ਪੰਜ ਰੁਪਏ ਦਾ ਸਿੱਕਾ ਹੈ, ਉਸ ਨੂੰ ਚੇਂਜ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਸਿਰਫ ਨਮਕ ਨੂੰ ਹੀ ਤੁਸੀਂ ਚੇਂਜ ਕਰਨਾ ਹੈ। ਬਸ ਇਹ ਪੰਜ ਰੁਪਏ ਦੇ ਸਿੱਕੇ ਨੂੰ ਹਰ ਦੋ ਦਿਨ ਬਾਅਦ ਤੁਸੀਂ ਐਨਰਜੀ ਦੇ ਨਾਲ ਜ਼ਰੂਰ ਭਰ ਦੇਣਾ ਹੈ। ਪਾਠ ਪੂਜਾ ਕਰਕੇ, ਜਿਵੇਂ ਕਿ moolmantar da jaap ਕਰਦੇ ਹੀ ਰਹੋਗੇ ਤਾਂ ਤੁਹਾਨੂੰ ਬਹੁਤ ਹੀ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ। ਜਦੋਂ ਤੁਸੀਂ ਇਹ ਉਪਾਅ ਨੂੰ ਕਰੋਗੇ, ਤੁਸੀਂ ਖੁਦ ਹੈਰਾਨ ਹੋ ਜਾਓਗੇ ਤੁਹਾਡੇ ਨਾਲ ਇੰਨਾ ਵਧੀਆ ਕਿਵੇਂ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਖੁਦ ਵੇਖੋਗੇ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪਰਿਵਰਤਨ ਆਉਣੇ ਸ਼ੁਰੂ ਹੋ ਗਏ ਹਨ, ਪੈਸਾ ਆਉਣਾ ਸ਼ੁਰੂ ਹੋ ਗਿਆ ਹੈ, ਤੁਹਾਡੀਆਂ ਹਰ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਲਗਜ਼ਰੀ ਚੀਜ਼ਾਂ ਤੁਹਾਡੇ ਘਰ ਵਿੱਚ ਬਹਾਨੇ ਮਾਰ ਮਾਰ ਕੇ ਆਉਣਗੀਆਂ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇਹ ਛੋਟਾ ਜਿਹਾ ਉਪਾਅ ਸੀ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਨਮਕ ਤੇ ਪੰਜ ਰੁਪਏ ਦੇ ਸਿੱਕੇ ਨਾਲ ਕਰਕੇ ਤੁਸੀਂ ਵੀ ਧਨ ਨਾਲ ਮਾਲਾ ਮਾਲ ਹੋ ਸਕਦੇ ਹੋ। ਸੋ ਸਾਧ ਸੰਗਤ ਜੀ, ਇਹ ਸਨ ਉਹ ਛੋਟੇ ਛੋਟੇ ਉਪਾਅ ਜਿਹੜੇ ਕਿ ਅਸੀਂ ਨਮਕ ਦੇ ਨਾਲ ਕਰ ਸਕਦੇ ਹਾਂ ਤੇ ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਆਪਣਾ ਜੀਵਨ ਸੁਖਮਈ ਬਤੀਤ ਕਰ ਸਕਦੇ ਹਾਂ। ਸੋ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਵੀ ਇਹਨਾਂ ਪਰੇਸ਼ਾਨੀਆਂ ਦੇ ਵਿੱਚੋਂ ਇੱਕ ਅੱਧੀ ਪਰੇਸ਼ਾਨੀ ਹੈ ਤਾਂ ਤੁਸੀਂ ਇਸ ਉਪਾਅ ਨੂੰ ਕਰਕੇ ਜ਼ਰੂਰ ਵੇਖ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।